Please like, share and subscribe my channel. Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਹੋਰ ਸਾਡਾ ਨਵਾਂ ਵਲੌਗ। ਤੇ ਇਹ ਕੱਲ ਮੈਂ ਵਲੌਗ ਬਣਾ ਹੀ ਨਹੀਂ ਸਕੀ ਕਿਉਂਕਿ ਮੈਂ ਫਰੋਕ ਸਟਿਚ ਕਰ ਰਹੀ ਸੀ। ਇਹ ਕੀਤੀ ਆ ਫਰੋਕ ਸਟਿਚ, ਇਹਦੇ ਨਾਲ ਸਲਵਾਰ ਆ ਤੇ ਇਹ ਮੈਂ ਇੱਦਾਂ ਲੈਸ ਲਗਾਤੀ। ਇਹ ਇੱਦਾਂ ਮਤਲਬ ਕਿ ਘੇਰੇ ਤੇ ਨੀਚੇ ਲੈਸ ਲਗਾ ਕੇ ਤੇ ਮੈਂ ਤਰਪਾਈ ਕਰ ਦਿੱਤੀ। ਉੱਦਾਂ ਤਾਂ ਸੀਨ ਵੀ ਲਾ ਸਕਦੇ ਸੀਗੇ ਤੇ ਲੈਸ ਲਗਾ ਦਿੱਤੀ। ਤੇ ਬਾਜ਼ੂ ਤੇ ਵੀ ਲੈਸ ਲਗਾਤੀ ਤੇ ਨਾਲ ਇਹਦੇ ਹੈਗੀ ਇਹ ਵਾਲੀ ਸਲਵਾਰ, ਮਤਲਬ ਕਿ ਸਲਵਾਰ ਖੁੱਲ੍ਹ ਵੀ ਗਈ ਹੈ। ਸਲਵਾਰ ਬਣਾਈ ਇੱਦਾਂ ਪਹੁੰਚੇ ਆ, ਬਣੀ ਹੋਈ ਆ। ਤੇ ਇਹ ਮੈਂ ਕੱਪੜਾ ਥੋੜ੍ਹਾ ਜਿਹਾ ਰੱਖ ਲਿਆ ਕਿਉਂਕਿ ਨਾ ਇਹ ਮੈਂ ਉਹਨੂੰ ਕੀ ਕਹੀਦਾ ਨਾ, ਜਿਹੜੀ ਬਰੀਕ ਜਿਹੀ ਇਲਾਸਟਿਕ ਹੁੰਦੀ ਨਾ, ਉਹ ਲੈ ਕੇ ਆਉਂਗੀ। ਤਾਂ ਇਹਦੇ ਨਾਲ ਦੀ ਉਹਨੂੰ ਕੀ ਕਹੀਦਾ ਵਾਲਾਂ ਵਾਲੀ ਰਬੜ ਦੀ ਬਣਾਵਾਂਗੇ, ਸੇਮ ਜ਼ਿਆਦਾ ਲੈ ਕੇ ਆਵਾਂਗੇ। ਹੋਰ ਵੀ ਕੱਪੜੇ ਬਚੇ ਹੁੰਦੇ ਆ, ਉਹ ਕਿੰਨੀਆਂ ਬਣ ਜਾਂਦੀਆਂ, ਇਹਦੀ ਬਣਾਉਂਗੀ ਮੈਂ। ਹੁਣ ਅਸੀਂ ਚੱਲੇ ਹਾਂ ਜੀ ਮਾਰਕੀਟ, ਇੱਕ ਮੈਂ ਡੈਂਟਿਸਟ ਕੋਲ ਜਾਣਾ ਆਪਣਾ ਦੰਦ ਦਿਖਾਉਣ, ਤੇ ਮਿਲਦੇ ਹਾਂ ਜੀ ਫਿਰ ਤੁਹਾਨੂੰ। ਇਹ ਚੱਲ ਪਏ ਜੀ ਅਸੀਂ। ਤੇ ਮੈਂ ਕੱਲ੍ਹ ਇਹ ਵੀ ਸੂਟ ਇਹ ਵੀ ਮੈਂ ਸਹੀ ਕਰ ਲਿਆ ਸੀਗਾ। ਇਹਦਾ ਪੱਲਾ ਇੰਨਾ ਛੋਟਾ ਜਿਹਾ ਜਿੱਦਾਂ ਬੱਚਿਆਂ ਜਿਹਾ ਦਾ ਹੁੰਦਾ। ਹੁਣ ਕੱਲ੍ਹ ਇਹ ਵੀ ਆਪਣਾ ਸੂਟ ਜਿਹੜਾ ਉਹ ਸਹੀ ਕੀਤਾ। ਸਟਿਚਿੰਗ ਆਉਣ ਦਾ ਫਾਇਦਾ ਵੀ ਬਹੁਤ ਆ, ਮਤਲਬ ਕਿ ਉਹ ਘਰੇ ਬੰਦਾ ਆਪਣੇ ਜਿਹੜੇ ਇੰਨੇ ਕੁ ਕੰਮ ਆ ਉਹ ਕਰ ਹੀ ਲੈਂਦਾ। ਮੈਂ ਤਾਂ ਸਟਿਚਿੰਗ ਉਹਦਾ ਵਧੀਆ ਕਰ ਲੈਂਦੀ ਆ, ਸਿਰਫ ਮੇਰੀ ਬੁਲਟ ਤਾਂ ਤੇਰੇ ਕੋਲ ਆ, ਜੇ ਤੈਨੂੰ ਬਾਹਰ ਭੇਜਾਂਗੇ ਨਾ ਉਦੋਂ ਇਹ ਗਾਣਾ ਗਾਇਆ ਕਰੀਂ।
ਮੈਂ ਕਦੋਂ ਜਾਣਾ?
ਮੈਂ ਆ ਗਿਆ ਸ਼ੇਰ ਸਿੰਘ। ਦੇਖ ਦੇਖ ਟਿੰਡਾ ਜਿਹਾ ਤੁਰਦਾ ਵੀ ਕਿੱਦਾਂ ਆ, ਐਟੀਟਿਊਡ। ਤੇ ਜਾਈਏ ਜੀ ਆਪਾਂ, ਜਾਈਏ ਜੀ ਡੈਂਟਿਸਟ ਕੋਲ। ਮੇਰੀ ਤਾਂ ਡੈਂਟਿਸਟ ਵੀ ਕਿੰਨਾ ਚਿਰ, ਚਾਰ ਮਹੀਨੇ ਹੋ ਗਏ ਕਲੀਨਿਕ ਬੰਦ ਸੀ, ਹੁਣ ਆਏ ਆ। ਸਾਰੇ ਸੋਹਣੇ ਬਣੇ ਹੋਏ ਨਾ ਘਰ। ਇਹ ਗੱਲ ਸਹੀ ਆ, ਮਤਲਬ ਕਿ ਮਨੀ ਨੂੰ ਤਾਂ ਚਲੋ ਮੈਂ ਰੋਕਦੀ ਆ, ਜਿਹੜੀਆਂ ਚੀਜ਼ਾਂ ਖਾਣ ਤੋਂ ਰੋਕਣਾ ਹੀ ਰੋਕਣਾ, ਇਹ ਮੈਨੂੰ ਮੇਰੇ ਤੋਂ ਵੀ ਜ਼ਿਆਦਾ ਰੋਕਦਾ। ਇਹ ਕਹੂਗਾ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਮਤਲਬ ਧਿਆਨ ਰੱਖਦਾ। ਅੱਜ ਆਈਸਕ੍ਰੀਮ ਮੁੰਡੇ ਨੇ ਲੈ ਦਿੱਤੀ ਆ, ਅੱਜ ਖਾ ਲਈਏ। ਤੇ ਜੀ ਆ ਗਏ ਸੀ ਅਸੀਂ ਸ਼ਹਿਰੋਂ ਘਰ, ਤੇ ਇਹ ਮੈਂ ਇਹ ਵਾਲਾ ਇੱਕ ਸੂਟ ਸਟਿਚ ਕਰਾਇਆ।
ਤੇ ਇਹਦੇ ਨਾਲ ਇਹ ਵਾਲੀ ਚੁੰਨੀ ਸੀਗੀ, ਲੈਸ ਲਾਈ ਇਹਦੇ ਉੱਤੇ ਮਜੈਂਟਾ ਹੀ। ਤੇ ਇੱਕ ਇਹ ਜਿਹੜਾ ਪਹਿਲਾਂ ਲਿਆ ਸੀ ਸਿੰਪਲ ਜਿਹਾ, ਉਹ ਵਾਲਾ ਸਟਿਚ ਕਰਾਇਆ, ਤੇ ਇੱਕ ਜਿਹੜਾ ਇਹ ਵਾਲਾ ਸੀ, ਇਹਦੇ ਨਾਲ ਇਹ ਵਾਲੀ ਚੁੰਨੀ ਡਾਈ ਕਰਾਈ। ਤੇ ਇਹਦੇ ਉੱਤੇ ਫਿਰ ਮੈਂ ਉਹਨੂੰ ਕੀ ਕਹੀਦਾ, ਆਪ ਜਿਹੜੀ ਉਹ ਲੈਸ ਲਗਾ ਲੂੰਗੀ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਅੱਜ ਦੇ ਵਲੌਗ the and, ਕਿਉਂਕਿ ਕੱਲ ਨੂੰ ਮੈਂ ਜਾਣਾ ਪੇਕਿਆਂ ਦੇ, ਮੈਨੂੰ ਚਾਅ ਵਾ ਜਾਣ ਦਾ। ਪੈਕਿੰਗ ਬੁਕਿੰਗ ਕਰ ਲਈਏ, ਮਨੀ ਮੈਨੂੰ ਛੱਡ ਕੇ ਦੇਖਦੇ ਆ ਵਾਪਿਸ ਆ ਜਾਂਦਾ ਕਿੱਦਾਂ ਹੁੰਦੀ ਆ। ਤੇ ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਉੱਥੋਂ ਤੁਹਾਨੂੰ ਵਧੀਆ ਵਧੀਆ ਵਲੌਗ ਆਉਣਗੇ ਪੇਕੇ ਘਰ ਤੋਂ। ਬਾਏ ਬਾਏ ਸਾਰਿਆਂ ਨੂੰ।